ਗ੍ਰੀਨਲੈਂਡ ਸਕੂਲ ਦੇ ਜਿਹੜੇ ਡਰਾਈਵਰ ਨੇ, ਉਹਨਾਂ ਦਾ ਬੁਰਾ ਹਾਲ। ਆਹ ਦੇਖ ਲਓ ਜੀ ਹਾਲ ਬੱਚਿਆਂ ਦੇ।
ਪੁੱਠੇ ਰਾਹ ਗੱਡੀ ਲੈ ਗਿਆ ਡਰਾਈਵਰ। ਸਕੂਲ ਦੇ ਬੱਚੇ ਵਿਚਾਰੇ ਫਸੇ ਪਏ। ਸਕੂਲ ਕੌਣ ਸਾ ਹੈ? ਗ੍ਰੀਨਲੈਂਡ ਦੇ ਬੱਚੇ ਆ ਦੇਖੋ।
ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਦੇ ਵਰਧਮਾਨ ਨਜ਼ਦੀਕ ਗਲਾਡਾ ਗਰਾਊਂਡ ਤੋਂ, ਜਿੱਥੇ ਕਿ ਬੱਚਿਆਂ ਦੇ ਨਾਲ ਭਰੀ ਇੱਕ ਵੈਨ ਕੱਚੇ ਰਸਤੇ ਦੇ ਜ਼ਰੀਏ ਇਸ ਗਰਾਊਂਡ ਦੇ ਵਿੱਚੋਂ ਲੰਘ ਰਹੀ ਸੀ ਕਿ ਅਚਾਨਕ ਹੀ ਮਿੱਟੀ ਧੱਸਣ ਕਾਰਨ ਇਹ ਵੈਨ ਪਾਣੀ ਦੇ ਵਿੱਚ ਹੀ ਫਸ ਗਈ। ਦੱਸਿਆ ਜਾ ਰਿਹਾ ਹੈ ਕਿ ਬੱਸ ਵਿੱਚ ਸਤਾਰਾਂ ਤੋਂ ਅਠਾਰਾਂ ਦੇ ਕਰੀਬ ਬੱਚੇ ਸਨ ਅਤੇ ਬੱਚਿਆਂ ਨੂੰ ਵੀ ਕੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਗਿਆ। ਹਾਲਾਂਕਿ ਇਸ ਵੈਨ ਨੂੰ ਦੂਸਰੀ ਬੱਸ ਮੰਗਵਾਉਣ ਤੋਂ ਬਾਅਦ ਰੱਸਾ ਪਾ ਕੇ ਇਸ ਨੂੰ ਵੀ ਬਾਹਰ ਕੱਢਿਆ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉੱਧਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੁਰੱਖਿਆ ਪ੍ਰਬੰਧਾਂ ਤੇ ਜ਼ਰੂਰ ਸਵਾਲ ਖੜੇ ਹੋਏ ਨੇ। ਉੱਧਰ ਵੈਨ ਚਾਲਕ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਇਸ ਰਸਤੇ ਤੋਂ ਲੰਘਦਾ ਹੈ ਅਤੇ ਅੱਜ ਅਚਾਨਕ ਮਿੱਟੀ ਧੱਸਣ ਕਾਰਨ ਉਸ ਦੀ ਵੈਨ ਫਸ ਗਈ। ਉਸਨੇ ਦੱਸਿਆ ਕਿ ਸਤਾਰਾਂ ਤੋਂ ਅਠਾਰਾਂ ਬੱਚੇ ਇਸ ਬੱਸ ਦੇ ਵਿੱਚ ਸਵਾਰ ਸਨ।
ਬਾਈ, ਜਦੋਂ ਤੁਹਾਨੂੰ ਪਤਾ ਕਿ ਰੋਡ ਕੱਚਾ, ਇਸ ਤਰੀਕੇ ਗੱਡੀ ਲੈ ਕੇ ਜਾਣਾ ਬਣਦਾ ਸੀਗਾ? ਬਾਰਿਸ਼ ਦਾ ਮਾਹੌਲ ਸੀ, ਤੁਸੀਂ ਇਸ ਤਰੀਕੇ ਗੱਡੀ ਲੈ ਕੇ ਜਾ ਰਹੇ, ਕਿੰਨੇ ਕੁ ਬੱਚੇ ਬੈਠੇ ਸੀਗੇ? ਸਤਾਰਾਂ ਅਠਾਰਾਂ। ਤੇ ਭਾਈ, ਜਦੋਂ ਆਪਾਂ ਨੂੰ ਪਤਾ ਕੱਚਾ ਰਾਹ, ਇਸ ਤਰੀਕੇ ਬੱਚੇ ਲੈ ਕੇ ਜਾਣਾ ਸਹੀ ਸੀਗਾ? ਇਹ ਰੋਡ ਤੇ ਲੈ ਕੇ ਜਾਂਦੇ ਭਾਈ, ਦੋ ਮਿੰਟ ਲੇਟ ਹੋ ਜਾਂਦਾ।
ਅੱਗੇ ਲੰਘਦੇ ਆ ਭਾਜੀ ਉਰੇ।
ਭਾਈ, ਲੰਘ ਰਹੇ ਸੀ, ਅੱਜ ਤੋਂ ਬਾਰਿਸ਼ ਹੋਇਆ, ਤੁਸੀਂ ਇਹ ਤਾਂ ਦੇਖ ਲੈਂਦੇ।
ਗੱਡੀ।
ਤੇ ਕੱਲ ਕਾ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕੋਈ ਬੱਚਿਆਂ ਨਾਲ ਕੋਈ ਹਾਦਸਾ ਹੋ ਜਾਂਦਾ, ਫਿਰ ਕੀ ਕਰਦੇ ਤੁਸੀਂ? ਹੈਂ, ਹੁਣ ਤੁਸੀਂ ਗੱਡੀ ਕਢਾ ਰਹੇ ਹੋ, ਕਿਹੜੇ ਬ੍ਰਾਂਚ ਦੀ ਗੱਡੀ ਹੈ, ਕਿਹੜੇ ਸਕੂਲ ਦੀ ਗੱਡੀ ਹੈ ਬਾਊ? ਜਿਹੜਾ ਕਿ ਤੁਹਾਨੂੰ ਗੱਡੀ ਨੰਬਰ ਵੀ ਦਿਖਾਵਾਂਗੇ। ਵੀਰੇ, ਕਿਹੜੇ ਬ੍ਰਾਂਚ ਦੀ ਗੱਡੀ ਹੈ, ਕਿਹੜੇ ਸਕੂਲ ਦੀ ਆ ਤੇ ਕਿਹੜੇ ਸਕੂਲ ਦੀ ਗੱਡੀ ਆ ਭਾਜੀ?
ਹਾਂਜੀ। ਵੀਰੇ, ਆਪਣੀ ਕੋਈ ਸਕੂਲ ਨਹੀਂ।
ਆਪਣੇ ਸਕੂਲ ਦੀ ਨਹੀਂ ਆ? ਤੁਸੀਂ ਇੱਥੇ ਗੱਡੀ ਕਢਾਉਣ ਆਏ ਹੋ?
ਹਾਂਜੀ ਵੀਰੇ।
ਅੱਛਾ, ਤੇ ਤੁਸੀਂ ਆਪਣੀ ਪ੍ਰਾਈਵੇਟ ਬੱਸ ਕਿਹੜੇ ਤੁਸੀਂ ਵੀ ਲੈ ਕੇ ਆਏ ਹੋ, ਕਿਹੜੇ ਸਕੂਲ ਦੀ ਲੈ ਕੇ ਆਏ ਹੋ?
ਵੀਰੇ, ਸਕੂਲ ਦੀ ਕਿਸੇ ਦੇ ਨਹੀਂ ਹੈਗੀ, ਆਪਣੀ ਆਪਣੀ ਕੰਪਨੀ।
ਅੱਛਾ ਅੱਛਾ, ਕੰਪਨੀ, ਬਟ ਉਹ ਵੈਨ ਤੇ ਜਿਹੜੇ ਸੀਗੇ ਸਕੂਲ ਦੇ ਬੱਚੇ ਬੈਠੇ ਸੀ।
ਉਹਦਾ ਵੀਰੇ ਆਪਾਂ ਨੂੰ ਨਹੀਂ ਪਤਾ, ਉਹਨਾਂ ਨੂੰ ਪਤਾ।
ਠੀਕ।
ਅ, ਹਾਂਜੀ, ਡਰਾਈਵਰ ਨੂੰ ਅਸੀਂ ਅ, ਫਿਰ ਪੁੱਛਿਆ ਹੈਗਾ ਹੈ ਤੇ ਉਹ ਫਿਰ ਤਾਂ ਹੀ ਅ, ਮੈਨੂੰ ਜਦੋਂ ਪਤਾ ਚੱਲਿਆ, ਅਸੀਂ ਆਪਣੇ ਦੂਜੇ EMPLOYEES ਭੇਜ ਕੇ, ਮੇਬੀ ਉਹ ਘਬਰਾ ਗਿਆ, ਤੇ ਦੂਜੇ EMPLOYEES ਭੇਜ ਕੇ ਬੱਚਿਆਂ ਨੂੰ ਫਿਰ ਅਸੀਂ ਸੇਫਲੀ ਸਕੂਲ 'ਚ ਲੈ ਕੇ ਆ ਗਏ।
ਤੇ ਮੈਮ, ਡਰਾਈਵਰ ਦਾ ਕੀ ਨਾਮ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀਗਾ, ਆਪਣੇ ਸਕੂਲ ਤੇ ਬੱਸ ਲੈ ਕੇ ਆਂਦਾ, ਕੀ ਨਾਮ ਸੀਗਾ ਉਹਦਾ?
ਅ, ਆਪਣੇ ਸਕੂਲ ਦਾ ਨਹੀਂ ਹੈਗਾ ਡਰਾਈਵਰ, ਉਹ ਪੇਰੈਂਟਸ ਨੇ ਆਪਣੇ ਮਿਲ ਕੇ ਪ੍ਰਾਈਵੇਟ ਬੱਸ ਲਗਾਈ ਹੋਈ ਸੀ, ਛੋਟੀ ਬੱਸ ਲਗਾਈ ਹੋਈ ਸੀ ਤੇ ਉਹਦਾ ਡਰਾਈਵਰ ਸੀਗਾ।
ਤੇ ਮੈਮ, ਇੰਨੀ ਮਹਿੰਗੀ ਕਿਤਾਬें ਹੈ, ਬੱਚੇ ਵੀ ਡਿੱਗ ਗਏ ਸੀਗੇ ਸਕੂਲ ਪਾਣੀ ਦੇ ਵਿੱਚ, ਤੇ ਇਹਨਾਂ ਦਾ ਜ਼ਿੰਮੇਵਾਰ ਕੌਣ ਹੋਊ ਮੈਮ?
ਅ, ਨਹੀਂ, ਬੱਚੇ ਦੀ ਬੈਗਸ ਵਗੈਰਾ ਅ, ਬੱਚਿਆਂ ਦੇ ਬੈਗਸ ਵਗੈਰਾ ਸਾਰੇ ਸੇਫ ਹੈ, ਕੋਈ ਬੱਚਿਆਂ ਨੂੰ ਹਾਰਮ ਨਹੀਂ ਹੋਇਆ। ਅਸੀਂ ਆ ਕੇ ਬੱਚਿਆਂ ਦਾ ਸਾਰਾ ਚੈੱਕ ਕੀਤਾ ਹੈਗਾ, ਬੱਚਿਆਂ ਦੀ ਕੋਈ ਵੀ ਬੁੱਕਸ, ਯੂਨੀਫਾਰਮ, ਉਹਨਾਂ ਚੋਂ ਕਿਸੇ ਨੂੰ ਵੀ ਕੋਈ ਹਾਰਮ ਨਹੀਂ ਹੋਇਆ।
ਤੇ ਮੈਮ, ਹੁਣ ਡਰਾਈਵਰ ਦੇ ਉੱਪਰ ਕਿੱਦਾਂ ਦੀ ਕਾਰਵਾਈ ਕੀਤੀ ਜਾਣੀ ਹੈ?
ਡਰਾਈਵਰ ਪ੍ਰਾਈਵੇਟ ਹੈਗਾ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਗੱਲ ਕਰਨੀ ਹੈ।
ਠੀਕ।
ਗ੍ਰੀਨਲੈਂਡ ਸਕੂਲ ਦੇ ਜਿਹੜੇ ਡਰਾਈਵਰ ਨੇ, ਉਹਨਾਂ ਦਾ ਬੁਰਾ ਹਾਲ। ਆਹ ਦੇਖ ਲਓ ਜੀ ਹਾਲ ਬੱਚਿਆਂ ਦੇ।
ਪੁੱਠੇ ਰਾਹ ਗੱਡੀ ਲੈ ਗਿਆ ਡਰਾਈਵਰ। ਸਕੂਲ ਦੇ ਬੱਚੇ ਵਿਚਾਰੇ ਫਸੇ ਪਏ। ਸਕੂਲ ਕੌਣ ਸਾ ਹੈ? ਗ੍ਰੀਨਲੈਂਡ ਦੇ ਬੱਚੇ ਆ ਦੇਖੋ।